ਹੋਰ ਜ਼ਰੂਰ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ। ਸੈਂਟਰ ਸਰਕਾਰ ਨੂੰ ਹਰ ਚੀਜ਼ ਜਿਹੜੀ ਆ ਉਹ ਕਹੀ ਜਾਂਦੀ ਆ ਕਿਸਾਨ ਮੁੱਦਿਆਂ ਤੇ, ਹਜੇ ਕਿ ਐਗਰੀਕਲਚਰ ਜਿਹੜਾ ਏ ਉਹ ਸਟੇਟ ਦਾ ਮੁੱਦਾ ਹੈ, ਸਟੇਟ ਦੀ ਪਰਵਿਊ ਚ ਆਉਂਦਾ ਹੈ। ਅੱਜ ਹਰਿਆਣਾ ਨੇ, ਮੈਂ ਮੁਬਾਰਕਬਾਦ ਦਿੰਦਾ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਸਾਹਿਬ ਨੂੰ, ਜਿਨ੍ਹਾਂ ਨੇ ਅੱਜ ਜੋ ਕਿਹਾ ਸੀ ਇਲੈਕਸ਼ਨ 'ਚ, ਉਹ ਕਿਸਾਨਾਂ ਲਈ ਅੱਜ ਕਰਕੇ ਦਿਖਾਇਆ। ਸ਼ਾਬਾਸ਼ ਇਹ CM ਸਾਹਿਬ ਨੂੰ ਜਾਂਦੀ ਆ ਵੀ ਅੱਜ ਉਹਨਾਂ ਨੇ ਤਕਰੀਬਨ ਜਿਹੜੀਆਂ ਸੈਂਟਰ ਤੋਂ MSP ਉਹ ਤਾਂ ਹੈ ਹੀ ਹੈ, ਪਰ ਅੱਜ ਉਹਨਾਂ ਨੇ ਹੋਰ 13 ਫਸਲਾਂ ਨੂੰ ਜਿਹੜਾ ਹੈ ਉਹ MSP ਦੇਤੀ ਜੋ ਵਾਅਦਾ ਕੀਤਾ ਸੀ। ਤੇ ਅੱਜ 23 ਫਸਲਾਂ ਤੇ MSP ਦੇਣ ਵਾਲੇ ਜਿਹੜੇ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਸਰਕਾਰ ਨੇ, ਅੱਜ ਪਤਾ ਲੱਗੂਗਾ ਹੁਣ ਆਉਣ ਵਾਲੇ ਦਿਨਾਂ 'ਚ ਵੀ ਕਿਸ ਤਰੀਕੇ ਨਾਲ ਉਹ ਪੰਜਾਬ ਦੇ ਕਿਸਾਨਾਂ ਨੂੰ MSP ਦਿੰਦੇ ਆ। ਅੱਜ ਬੜੀ ਵੱਡੀ ਗੱਲ ਇੱਕ ਆ ਕੇ ਖੜੀ ਹੋ ਗਈ ਆਮ ਆਦਮੀ ਪਾਰਟੀ ਦੇ ਮੂਹਰੇ, ਕੇਜਰੀਵਾਲ ਸਾਹਿਬ ਦੇ ਮੂਹਰੇ, ਭਗਵੰਤ ਮਾਨ ਸਾਹਿਬ ਦੇ ਮੂਹਰੇ, ਵੀ ਹਰਿਆਣਾ ਸਰਕਾਰ ਨੇ MSP ਆਪਣੇ ਕਿਸਾਨਾਂ ਲਈ ਕਰਕੇ ਦਿਖਾਤੀ। ਨੋਟੀਫਿਕੇਸ਼ਨ ਹੋ ਗਿਆ, ਸਰਕਾਰ ਨੇ ਆਪਣੀ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਮੈਂ ਸਮਝਦਾ ਉੱਥੇ ਦੇ ਕਿਸਾਨ, ਉੱਥੇ ਦੇ ਮਜ਼ਦੂਰ ਅੱਜ ਆਪਣੇ ਮੁੱਖ ਮੰਤਰੀ ਦੇ, ਅੱਜ BJP ਦੇ, ਮੈਂ ਸਮਝਦਾ ਉਹ ਜਿੰਨਾ ਧੰਨਵਾਦ ਕਰਦੇ ਹੋਣਗੇ ਉਹ ਘੱਟ ਆ। ਪਰ ਅੱਜ ਹੁਣ ਇੱਕ ਪਾਸੇ ਸਥਿਤੀ ਹਰਿਆਣਾ ਛੋਟਾ ਭਰਾ ਉਹ ਸਾਤੋਂ ਕਿਤੇ ਦੀ ਕਿਤੇ ਅੱਗੇ ਨਿਕਲ ਗਿਆ। ਅੱਜ ਮੁੱਖ ਮੰਤਰੀ ਸਾਹਿਬ, ਅੱਜ ਬੜੀ ਵੱਡੀ ਤੁਹਾਡੀ ਘੜੀ ਆ ਗਈ ਹੈ, ਤੁਹਾਡੇ ਇਮਤਿਹਾਨ ਦੀ ਘੜੀ ਆ ਗਈ ਹੈ। ਮੈਂ ਉਹ ਮੁੱਦਿਆਂ ਤੋਂ ਨਹੀਂ ਹਟਦਾ ਵੀ ਸੈਂਟਰ ਨੇ ਕੀ ਦੇਣਾ ਹੈ ਕਰਨਾ, ਉਹ ਮੁੱਦੇ ਬਿਲਕੁਲ ਠੀਕ ਨੇ ਜਿਹੜੇ ਡੱਲੇਵਾਲ ਸਾਹਿਬ ਬੈਠੇ ਆ, ਪਰ ਅੱਜ ਇਮਤਿਹਾਨ ਦੀ ਘੜੀ CM ਸਾਹਿਬ ਤੁਹਾਡੀ ਆ ਗਈ। ਹੁਣ ਤੁਹਾਡਾ ਸਭ ਤੋਂ ਵੱਡਾ ਇਮਤਿਹਾਨ ਆ ਵੀ ਤੁਸੀਂ ਪੰਜਾਬ ਦੇ ਜਿਹੜੇ ਸਭ ਤੋਂ ਵੱਡੀ ਪੰਜਾਬੀ ਸੂਬਾ ਕਿਸਾਨਾਂ ਦਾ ਹੈ, ਕਿਸਾਨਾਂ ਦੀ ਇਹ ਮਾਂ ਧਰਤੀ ਆ ਜਿਹੜੀ, ਤੇ ਅੱਜ ਉਹ ਤੁਹਾਡੇ ਮੂਹਰੇ ਆ ਕੇ ਇਹ ਬਹੁਤ ਬੜਾ ਸਵਾਲ ਖੜਾ ਹੋ ਗਿਆ। ਹੁਣ ਪਤਾ ਲੱਗੂ ਵੀ ਕੌਣ ਵੜੇਵੇਂ ਖਾਣੀ ਕਿਵੇਂ ਨਿੱਤਰੂ। ਉਧਰ ਤਾਂ ਨਿੱਤਰ ਗਿਆ ਸੈਣੀ ਸਾਹਿਬ, ਤੇ ਹੁਣ ਸਵਾਲ ਤੁਹਾਡੇ ਮੂਹਰੇ ਖੜਾ ਏ ਕਿ ਆਉਣ ਵਾਲੇ ਦਿਨਾਂ 'ਚ 23 ਜਿਹੜੀਆਂ ਫਸਲਾਂ ਤੇ MSP ਦੇਣੀ ਸੀ, ਉਹ ਅੱਜ ਸਾਰੇ MLA ਨੂੰ ਮੈਂ ਪੁੱਛਦਾ ਜਿਹੜੇ 95 96 MLA ਹੋ ਗਏ ਨੇ, ਅੱਜ ਪੁੱਛੋ ਤਾਂ ਆਪਣੇ CM ਨੂੰ। ਅੱਜ ਲੋਕ ਇਹ ਪੁੱਛਣ ਕੱਲੇ ਕੱਲੇ ਲੋਕ, ਇਹ ਤਾਂ ਜਿੱਤੇ ਹੋਏ ਆ, ਇਹ ਤਾਂ ਜਿੱਤੇ ਹੋਏ ਆ, ਤੁਹਾਡੇ ਜਿਤਾਏ ਹੋਏ ਆ। ਅੱਜ ਇਹਨਾਂ ਨੂੰ ਘੇਰੋ, ਅੱਜ ਇਹਨਾਂ ਨੂੰ ਪੁੱਛੋ ਵੀ ਹਰਿਆਣੇ ਵਾਲਿਆਂ ਨੇ ਤਾਂ ਕਰਤਾ ਭਾਈ, ਤੁਸੀਂ ਆਮ ਆਦਮੀ ਪਾਰਟੀ ਵਾਲੇ ਕਿੱਥੇ ਹੋ, ਕਿੱਥੇ ਗਵਾਚੇ ਹੋਏ ਹੋ? ਜਿਵੇਂ ਤੁਸੀਂ ਸਾਡਾ ਵਿਰੋਧ ਕਰਦੇ ਸੀ ਜੀ, welcome ਆ ਤੁਹਾਡਾ ਵਿਰੋਧ ਕਰਨਾ, ਪਰ ਅੱਜ ਜਦੋਂ ਹਰਿਆਣੇ ਨੇ ਕਰਕੇ ਦਿਖਾਤਾ ਤੇ ਅੱਜ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ, ਲੀਡਰਾਂ ਨੂੰ, ਇਹਨਾਂ ਨੂੰ, ਮੰਤਰੀਆਂ ਨੂੰ, ਐਮਪੀਆਂ ਨੂੰ, ਅੱਜ ਇੱਕ ਹੋਰ ਮੈਂ ਨਾਲ ਕਹਿੰਦਾ, ਇਹਨਾਂ ਨੂੰ ਤੁਸੀਂ ਪੁੱਛੋ ਇਹਨਾਂ ਦੇ ਘਰਾਂ 'ਚ ਜਾ ਕੇ। ਹੋਰ ਮੈਨੂੰ ਇੱਕ ਦੁੱਖ ਦੀ ਸਭ ਤੋਂ ਵੱਡੀ ਗੱਲ ਵੀ ਮੈਂ ਜਦੋਂ ਤੱਕ ਮੈਂਬਰ ਪਾਰਲੀਮੈਂਟ ਸੀ, ਮੈਂ ਕਦੇ ਵੀ ਇਹ ਹੋਇਆ ਨਹੀਂ ਸੀ, ਚਾਹੇ ਮੈਂ ਸਵਾ ਸਾਲ ਕਿਸਾਨਾਂ ਦੇ ਬਰਾਬਰ ਦਿਨਾਂ 'ਚ ਓਨਾ ਚਿਰ ਮੈਂ ਧਰਨੇ ਤੇ ਬੈਠਾ ਰਿਹਾ, ਸਵਾ ਸਾਲ ਇੱਕ ਵੀ ਲੀਡਰ ਜਿਹੜੇ ਅੱਜ ਜਿੰਨੇ ਵੀ ਐਮਪੀ ਨੇ, ਜਿੰਨੇ ਵੀ ਇੱਕ ਨੇ, ਕਿਸੇ ਨੇ ਇੱਕ ਨੇ ਵੀ ਅਪਸੈਸ਼ਨ ਸੀ, ਰੋਜ਼ ਬਾਹਰ ਤਮਾਸ਼ਾ ਕਰਦੇ ਸੀ, ਰੋਜ਼ ਬਾਹਰ ਤਮਾਸ਼ਾ ਕਰਦੇ ਸੀ। ਇੱਕ ਕਾਂਗਰਸ ਪਾਰਟੀ ਦੇ, ਇੱਕ ਆਮ ਆਦਮੀ ਪਾਰਟੀ ਦੇ ਐਮਪੀ ਨੇ ਕਿਸਾਨਾਂ ਦੇ ਹੱਕ 'ਚ ਇੱਕ ਮਿੰਟ ਲਈ ਵੀ ਕੋਈ ਗੱਲ ਕੀਤੀ ਪਾਰਲੀਮੈਂਟ 'ਚ? ਕੀਤੀ ਪਾਰਲੀਮੈਂਟ 'ਚ? ਦੱਸੋ ਇਹਨਾਂ ਨੂੰ, ਪਹਿਲਾਂ ਪੁੱਛੋ ਵੀ ਕਿਉਂ ਭੇਜਿਆ ਤੁਹਾਨੂੰ, ਕਿਸ ਲਈ ਭੇਜਿਆ ਪਾਰਲੀਮੈਂਟ 'ਚ? ਇੱਕ ਵੀ ਵਿੰਟਰ ਸੈਸ਼ਨ 'ਚ ਇਹਨਾਂ 'ਚੋਂ ਐਮਪੀ ਆ ਜਿਹੜਾ ਉਹ ਨਹੀਂ ਬੋਲਿਆ। ਇਦੂੰ ਤਾਂ ਚੰਗੀ ਆ ਹਰਸਿਮਰਤ ਕੌਰ, ਉਹਨੂੰ ਟਾਈਮ ਮਿਲਿਆ, ਉਹਨਾਂ ਨੇ ਗੱਲ ਕੱਲੀ ਨੇ ਉਹ ਕੀਤੀ, ਕੀਤੀ ਆ ਜਿਹਨੇ ਉਹਨੂੰ ਕਵਾਂਗੇ ਕੀਤੀ। ਦੂਜੇ ਪਾਸੇ ਆ ਲੀਡਰੋ ਪਖੰਡ ਨਾ ਕਰੋ। ਅੱਜ ਡੱਲੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ, ਤੁਸੀਂ ਮਖੌਲ ਫੋਟੋਆਂ ਖਿਚਾਉਣ ਰੋਜ਼ ਤੁਸੀਂ ਜਾਂਦੇ ਹੋ। ਜੇ ਮਾੜੀ ਜਿਹੀ ਵੀ ਤੁਹਾਡੇ 'ਚ ਗੈਰਤ ਆ, ਜੇ ਤੁਸੀਂ ਆਪਣੇ ਆਪ ਨੂੰ ਲੀਡਰ ਕਹਾਉਂਦੇ ਹੋ, ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ, ਤਾਂ ਬੈਠੋ ਤਾਂ ਜਰਾ ਇਸ ਠੰਡ 'ਚ ਸੜਕ ਤੇ। ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ 'ਚ ਫੋਟੋ ਖਿਚਾਉਂਦੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਮੀਡੀਆ 'ਚ ਪਾ ਦਿੰਦੇ ਹੋ। ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ, ਨਾ ਉਦੋਂ ਤੁਹਾਡੇ 'ਚੋਂ ਕੋਈ ਕਿਸੇ 'ਚ ਹਿੰਮਤ ਪਈ ਇੱਕ ਦਿਨ ਵੀ ਧਰਨੇ 'ਤੇ ਬੈਠਣ ਦੀ। ਭੁੱਖ ਹੜਤਾਲ ਦੀ ਗੱਲ ਹੀ ਛੱਡੋ। ਇਹ ਮਾਣ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਵਾ ਸਾਲ ਕਿਸਾਨਾਂ ਦੇ ਹੱਕ 'ਚ। ਅੰਦਰ ਤਾਂ ਸਾਨੂੰ ਪਤਾ ਨਾ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ, ਅੱਗੇ ਵੀ ਖੜਾਂਗੇ, ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ, ਜੇ ਤੁਹਾਡੇ 'ਚ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਜੇ ਮਾੜੀ ਜਿਹੀ ਵੀ ਤੁਹਾਡੇ 'ਚ ਗੈਰਤ ਆ ਤਾਂ ਬੈਠੋ ਮਰਨ ਵਰਤ ਤੇ ਬਰਾਬਰ, ਬੈਠੋ ਭੁੱਖ ਹੜਤਾਲ ਤੇ ਬਰਾਬਰ। ਤੁਹਾਡਾ ਪ੍ਰਧਾਨ ਬੈਠੇ, ਤੁਹਾਡਾ ਸੀਐਲਪੀ ਲੀਡਰ ਬੈਠੇ, ਇੱਕ ਦਿਨ ਵੀ। ਪਰ ਤੁਸੀਂ ਠੰਡੀਆਂ ਰਾਤਾਂ 'ਚ ਕਿੱਥੇ ਬਹਿ ਸਕਦੇ ਹੋ? ਜੇ ਨਹੀਂ ਬਹਿ ਸਕਦੇ ਤਾਂ ਇਹ ਤਮਾਸ਼ਾ ਨਾ ਕਰੋ, ਲੋਕ ਜਾਣਦੇ ਆ ਸਭ ਕੁਝ। ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ, ਜਿੰਨਿਆਂ ਨੇ ਵੀ ਵੋਟਰਾਂ ਨੇ ਸਾਰੇ ਪੰਜਾਬ 'ਚ ਬੀਜੇਪੀ ਨੂੰ ਵੋਟ ਪਾਈ ਆ, ਬੀਜੇਪੀ ਦੇ ਨੁਮਾਇੰਦਿਆਂ ਨੂੰ ਵੋਟ ਪਾਈ ਆ, ਚਾਹੇ ਕੋਈ ਜਿੱਤਿਆ ਹੋਵੇ, ਚਾਹੇ ਕੋਈ ਹਾਰਿਆ ਹੋਵੇ, ਤੁਹਾਡਾ ਖਾਸ ਤੌਰ ਤੇ ਪੰਜਾਬ ਵਾਸੀਆਂ ਦਾ ਬਹੁਤ ਧੰਨਵਾਦ। ਅਸੀਂ ਇਮਾਨਦਾਰੀ ਨਾਲ ਲੱਗੇ ਰਵਾਂਗੇ, ਲੱਗੇ ਰਵਾਂਗੇ ਤੇ ਜਿੱਦਾਂ ਤੱਕ ਬੀਜੇਪੀ ਦੀ ਜਿੱਤ ਨਹੀਂ ਹੁੰਦੀ ਪੰਜਾਬ 'ਚ, ਉਦੋਂ ਤੱਕ ਲੋਕਾਂ ਦੇ ਕੋਲੋਂ ਬਾਰ-ਬਾਰ ਅਸੀਂ ਹੱਥ ਜੋੜ ਕੇ ਵੋਟ ਮੰਗਦੇ ਰਵਾਂਗੇ ਤਰੱਕੀ ਲਈ, ਪੰਜਾਬ ਦੀ ਡਿਵੈਲਪਮੈਂਟ ਲਈ। ਹੋਰ ਕੋਈ ਨਹੀਂ ਕਰ ਸਕਦਾ, ਮੈਂ ਫੇਰ ਕਹਿ ਦਵਾਂ, ਹੋਰ ਕੋਈ ਨਹੀਂ ਕਰ ਸਕਦਾ। ਤੇ ਸਾਰੇ ਹੀ ਮੇਰੇ ਜਿੱਤੇ ਹੋਏ, ਜਿੰਨੇ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿੱਤੇ ਆ, ਜਿੰਨੇ ਵੀ ਸਾਡੇ ਰੂਰਲ ਹਲਕੇ ਜਿਹੜੀਆਂ ਛੋਟੇ-ਛੋਟੇ ਸ਼ਹਿਰ ਨੇ, ਕਸਬੇ ਆ, ਉੱਥੇ ਵੀ ਬੀਜੇਪੀ ਨੇ ਆਪਣਾ ਖਾਤਾ ਖੋਲ੍ਹਿਆ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਜਿਹੜੇ ਸਾਡੇ ਕੈਂਡੀਡੇਟ ਜਿੱਤ ਨਹੀਂ ਸਕੇ, ਪਰ ਸਾਡੇ ਲਈ ਤੁਸੀਂ ਜਿੱਤੇ ਹੋਏ ਹੋ, ਸਾਡੇ ਤੁਸੀਂ ਹੋ, ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ, ਧੰਨਵਾਦ।